12 ਸਾਲ ਪੁਰਾਣਾ ਇੱਕ ਕਤਲ ਕੇਸ, ਜਿਸ ਦੇ ਵਿੱਚ ਸਿਰ ਕੱਟੀ ਇੱਕ ਲਾਸ਼ ਮਿਲਦੀ ਹੈ, ਉਹ ਮਾਮਲਾ ਅਜੇ ਵੀ ਠੰਡਾ ਨਹੀਂ ਹੋਇਆ। ਉਸ ਮਸਲੇ ਦੇ ਵਿੱਚ ਹੀ ਇੱਕ ਪੁਲਿਸ ਅਧਿਕਾਰੀ ਨੂੰ ਗੈਰ ਜ਼ਮਾਨਤੀ ਵਾਰੰਟ ਉਸ ਦੇ ਖਿਲਾਫ ਜਾਰੀ ਹੋਏ ਨੇ ਤੇ ਅਦਾਲਤ ਨੇ ਕਈ ਅਣਗਿਣਤ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਦੇ ਪੁਲਿਸ ਅਧਿਕਾਰੀਆਂ ਨੂੰ ਸੰਮਣ ਭੇਜੇ ਨੇ। ਉਸ ਮਾਮਲੇ ਦੇ ਵਿੱਚ ਤਤਕਾਲੀ ਪੁਲਿਸ ਅਫਸਰਾਂ ਦੀ ਭੂਮਿਕਾ ਕੀ ਰਹੀ, ਉਸ ਨੂੰ ਲੈ ਕੇ ਹੁਣ ਜਿਹੜੇ ਸ਼ਿਕਾਇਤਕਰਤਾ ਨੇ ਜਾਂ ਪੀੜਤ ਪਰਿਵਾਰ ਸੀ, ਜਿਨ੍ਹਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ, ਤਸੀਹੇ ਦਿੱਤੇ ਗਏ, ਉਹ ਅਦਾਲਤ ਤੱਕ ਪਹੁੰਚ ਕਰਦੇ ਨੇ। ਉਹ ਇਨਸਾਫ ਲੈਣ ਦੀ ਖਾਤਰ ਸ਼ਿਕਾਇਤਕਰਤਾ ਦਰ-ਦਰ ਦੀਆਂ ਠੋਕਰਾਂ ਵੀ ਖਾਂਦਾ ਹੈ। ਇਸ ਮਾਮਲੇ ਦੇ ਵਿੱਚ ਹੁਣ ਤਾਜ਼ਾ ਅਪਡੇਟ ਕੀ ਹੈ, ਪੂਰੀ ਕਹਾਣੀ, 12 ਸਾਲ ਪਹਿਲਾਂ ਇੱਕ ਕਿਹੜਾ ਕਿਹੜਾ ਘਟਨਾਕ੍ਰਮ ਹੋਇਆ, ਉਸ ਤੋਂ ਬਾਅਦ ਕਿਸ ਨੂੰ ਫੜ ਲਿਆ ਗਿਆ ਤੇ ਕਿਸ ਨੂੰ ਛੱਡ ਦਿੱਤਾ ਗਿਆ, ਤੇ ਉਸ ਦੇ ਵਿੱਚ ਇੱਕ ਜਿਹੜੀ ਲਾਸ਼ ਦਿਖਾਈ ਗਈ ਉਸ ਦੀ ਥਾਂ ਦੇ ਉੱਤੇ ਇੱਕ ਨਾਟਕੀ ਰੂਪ ਦੇ ਵਿੱਚ ਕਿਸੇ ਹੋਰ ਦੇ ਕੱਪੜੇ ਪਹਿਨਾ ਦਿੱਤੇ ਜਾਂਦੇ ਨੇ, ਕਿਸੇ ਹੋਰ ਨੂੰ ਮਾਰ ਕੇ। ਇਹ ਸਾਰਾ ਕੁਝ ਮਾਮਲਾ ਕਿਸ ਲਾਲਚ ਨਾਲ ਜੁੜਿਆ ਸੀ, ਕਿਸ ਮਕਸਦ ਲਈ ਇਹ ਸਾਰਾ ਘਟਨਾਕ੍ਰਮ ਕੀਤਾ ਗਿਆ, ਉਸ ਕਤਲ ਕਾਂਡ ਦੀਆਂ ਜਿਹੜੀਆਂ ਤੰਦਾਂ ਨੇ ਉਹ ਕਿੱਥੋਂ ਤੱਕ ਜੁੜੀਆਂ ਨੇ, ਤੇ ਹੁਣ ਪੁਲਿਸ ਅਧਿਕਾਰੀ ਕਿਹੜੇ-ਕਿਹੜੇ ਆ ਜਿਨ੍ਹਾਂ ਨੂੰ ਸਮਨਿੰਗ ਹੋਈ ਹੈ। ADGP Ram Singh ਤੇ ਤਤਕਾਲੀ ਅਫਸਰ ਉਦੋਂ IPS ਅਧਿਕਾਰੀ ਕੁੰਵਰ ਵਿਜੇ ਪ੍ਰਤਾਪ, ਜਿਹੜੇ ਕਿ ਅੱਜਕੱਲ aam aadmi party ਦੇ ਵਿਧਾਇਕ ਨੇ, ਉਹਨਾਂ ਦੇ ਖਿਲਾਫ ਵੀ ਸੰਮਣ ਜਾਰੀ ਹੋਏ ਨੇ। ਪਰ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਸਾਹਮਣੇ ਆਉਂਦਾ ਹੈ। ਪਰ ਹੁਣ ਇੱਕ ਇੱਕ ਕਰਕੇ ਸਾਰੇ ਪਹਿਲੂ ਦੇ ਉੱਤੇ ਨਜ਼ਰ ਮਾਰਾਂਗੇ ਕਿ ਦਰਅਸਲ ਇਹ ਖਬਰ ਕੀ ਹੈ। ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਰਿਪੋਰਟਰ ਨੇ ਜਿਹੜੇ ਰੋਹਿਤ ਗੁਪਤਾ, ਉਹਨਾਂ ਦੇ ਵੱਲੋਂ ਭੇਜੀ ਗਈ ਜਾਣਕਾਰੀ ਕੀ ਕਹਿੰਦੀ ਹੈ। 12 ਸਾਲ ਪਹਿਲਾਂ ਸਿਰ ਕੱਟੀ ਲਾਸ਼ ਮਿਲਣ ਦੇ ਮਾਮਲੇ 'ਚ ਇੱਕ ਪੁਲਿਸ ਅਧਿਕਾਰੀ ਦੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਨੇ। ADGP Ram Singh, Kunwar Vijay Pratap ਸਮੇਤ ਕਈ ਹੋਰ ਪੁਲਿਸ ਅਧਿਕਾਰੀਆਂ ਦੁਆਰਾ ਨੂੰ ਵੀ ਸੰਮਣ ਕੀ ਭੇਜੇ ਗਏ ਨੇ ਦੁਬਾਰਾ। 12 ਸਾਲ ਪਹਿਲੇ ਇੰਪਰੂਵਮੈਂਟ ਟਰਸਟ ਦੀ 7 ਨੰਬਰ ਸਕੀਮ ਵਿੱਚੋਂ ਇੱਕ ਸਿਰ ਕੱਟੀ ਲਾਸ਼ ਮਿਲਣ ਵਾਲੇ ਮਾਮਲੇ ਵਿੱਚ ਜ਼ਿਲ੍ਹਾ ਅਦਾਲਤ ਵੱਲੋਂ ਇੱਕ ਪੁਲਿਸ ਅਧਿਕਾਰੀ ਦੇ ਗੈਰ ਜ਼ਮਾਨਤੀ ਵਾਰੰਟ ਤਾਂ ਕੱਢੇ ਗਏ, ਨਾਲ ਹੀ ਕੁਝ ਅਧਿਕਾਰੀਆਂ ਨੂੰ ਜ਼ਮਾਨਤ ਦੇਣ ਤੋਂ ਬਾਅਦ ਕੁਝ ਨੂੰ ਅਦਾਲਤ ਵਿੱਚ ਪੇਸ਼ ਹੋਣ ਲਈ ਦੁਬਾਰਾ ਸੰਮਣ ਵੀ ਕੱਢੇ ਗਏ ਨੇ। ਦੱਸ ਦਈਏ ਕਿ ਮਾਮਲੇ ਵਿੱਚ ਇੱਕ ਔਰਤ ਦੇ ਕਤਲ ਦੇ ਦੋਸ਼ ਹੇਠ ਉਸ ਦੇ ਪਤੀ ਅਤੇ ਪਤੀ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਰੱਖ ਕੇ ਤਸੀਹੇ ਦਿੱਤੇ ਗਏ ਸਨ। ਬਾਅਦ ਵਿੱਚ ਉਕਤ ਔਰਤ ਤਾਂ ਜਿਉਂਦੀ ਜਾਗਦੀ ਨਿਕਲੀ, ਆਪਣੇ ਜਵਾਈ ਨੂੰ ਫਸਾਉਣ ਲਈ ਸਹੁਰੇ ਨੇ ਕਿਸੇ ਹੋਰ ਔਰਤ ਦਾ ਕਤਲ ਕਰਕੇ ਉਸ ਨੂੰ ਆਪਣੀ ਲੜਕੀ ਦੇ ਕੱਪੜੇ ਪਹਿਨਾ ਦਿੱਤੇ ਸਨ। ਇਹ ਮਾਮਲਾ ਨਾਟਕੀ ਰੂਪ ਦੇ ਨਾਲ ਕਿਵੇਂ ਖੇਡਿਆ ਗਿਆ, ਉਸ ਦੇ ਵਿੱਚ ਕਿਵੇਂ ਇੱਕ ਬੇਕਸੂਰ ਪਰਿਵਾਰ ਨੂੰ ਫਸਾਇਆ ਗਿਆ, ਉਸ ਦਾ ਇਨਸਾਫ ਲੈਣ ਦੇ ਲਈ ਉਸ ਦੇ ਕਈ ਪਰਿਵਾਰਕ ਜੀ ਨੇ ਜਿਹੜੇ ਉਹ ਹਮੇਸ਼ਾ ਦੇ ਲਈ ਦੁਨੀਆ ਤੋਂ ਰੁਖਸਤ ਵੀ ਹੋ ਚੁੱਕੇ ਨੇ, ਪਰ ਸ਼ਿਕਾਇਤਕਰਤਾ ਨੇ ਲੜਾਈ ਹਾਲੇ ਵਿਚਾਲੇ ਨਹੀਂ ਛੱਡੀ, ਉਹ ਲੜ ਰਿਹਾ। ਇਸ ਮਾਮਲੇ ਦੇ ਸ਼ਿਕਾਇਤਕਰਤਾ ਮਨੋਜ ਕੁਮਾਰ ਦਾ ਵਿਆਹ ਗੋਲਡੀ ਨਾਮ ਦੀ ਇੱਕ ਕੁੜੀ ਦੇ ਨਾਲ ਹੋਇਆ, ਜਿਹੜੀ ਕਿ ਬੂਆ ਮਸੀਹ ਦੀ ਜਿਹੜੀ ਧੀ ਸੀ ਪਿੰਡ ਮਾਨ ਚੋਪੜਾ ਨਾਲ ਹੋਇਆ। ਹਾਲਾਂਕਿ ਸ਼ਿਕਾਇਤਕਰਤਾ ਦਾ ਸਹੁਰਾ ਉਸ ਦੀ ਲੜਕੀ ਦਾ ਵਿਆਹ ਕਿਸੇ ਹੋਰ ਲੜਕੇ ਨਾਲ ਕਰਵਾਉਣਾ ਚਾਹੁੰਦਾ ਸੀ, ਇਸ ਲਈ ਉਹ ਸ਼ਿਕਾਇਤਕਰਤਾ ਨੂੰ ਕਿਸੇ ਝੂਠੇ ਅਪਰਾਧਕ ਕੇਸ ਵਿੱਚ ਫਸਾਉਣ ਦਾ ਇਰਾਦਾ ਰੱਖਦਾ ਸੀ। ਔਰ ਨਾਲ ਹੀ ਸ਼ਿਕਾਇਤਕਰਤਾ ਮਨੋਜ ਕੁਮਾਰ ਦੇ ਸਹੁਰੇ ਬੂਆ ਮਸੀਹ ਨੇ ਉਸ ਨੂੰ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਫਸਾਉਣ ਲਈ ਸ਼ਿਕਾਇਤਕਰਤਾ ਦੀ ਪਤਨੀ ਤੇ ਉਸ ਦੇ ਹੋਰ ਪਰਿਵਾਰਕ ਮੈਂਬਰਾਂ ਨਾਲ ਮਿਲੀ ਭੁਗਤ ਕਰਕੇ 11 ਦਸੰਬਰ 2011 ਦੀ ਰਾਤ ਨੂੰ ਦਰਸ਼ਨਾ ਉਰਫ ਗੋਗਨ ਨਾਮਕ ਇੱਕ ਔਰਤ ਦਾ ਕਤਲ ਕਰ ਦਿੱਤਾ ਤੇ ਉਸ ਦਾ ਸਿਰ ਵੱਖ ਕਰ ਦਿੱਤਾ ਧੜ ਦੇ ਨਾਲੋਂ। ਲਾਸ਼ ਤੋਂ ਕੱਪੜੇ ਉਤਾਰ ਕੇ ਸ਼ਿਕਾਇਤਕਰਤਾ ਦੀ ਪਤਨੀ ਦੇ ਕੱਪੜੇ ਦਰਸ਼ਨਾ ਉਰਫ ਗੋਗਨ ਦੀ ਲਾਸ਼ ਤੇ ਪਾ ਦਿੱਤੇ ਗਏ। ਸ਼ਿਕਾਇਤਕਰਤਾ ਦੇ ਸਹੁਰੇ ਦਾ ਸਿਆਸੀ ਪ੍ਰਭਾਵ ਇੰਨਾ ਸੀ, ਦੱਸਿਆ ਜਾਂਦਾ ਹੈ ਕਿ ਉਸਨੇ ਸਿਟੀ ਗੁਰਦਾਸਪੁਰ ਨੂੰ ਝੂਠੀ ਸ਼ਿਕਾਇਤ ਕਰ ਦਿੱਤੀ ਕਿ ਸ਼ਿਕਾਇਤਕਰਤਾ ਮਨੋਜ ਕੁਮਾਰ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਉਸਦੀ ਲੜਕੀ ਗੋਲਡੀ ਦਾ ਕਤਲ ਕਰ ਦਿੱਤਾ ਹੈ। ਇੱਕ ਸਹੁਰਾ ਜਿਹੜਾ ਆਪਣੇ ਜਵਾਈ ਨੂੰ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਕੇਸ 'ਚ ਫਸਾਉਣਾ ਚਾਹੁੰਦਾ ਹੈ, ਉਹ ਕਹਿੰਦਾ ਕਿ ਮੇਰੀ ਬੇਟੀ ਦਾ ਕਤਲ ਮੇਰੇ ਜਵਾਈ ਨੇ ਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਕਰ ਦਿੱਤਾ, ਪਰ ਉਹ ਕਤਲ ਕਿਸੇ ਹੋਰ ਦਾ ਉਹਨਾਂ ਵੱਲੋਂ ਹੀ ਕਰ ਦਿੱਤਾ ਜਾਂਦਾ ਹੈ ਤੇ ਕੱਪੜੇ ਉਸ ਦੀ ਲੜਕੀ ਦੇ ਪਹਿਨਾ ਦਿੱਤੇ ਜਾਂਦੇ ਨੇ। ਉਹ ਝੂਠਾ ਕੇਸ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਸ਼ਿਕਾਇਤਕਰਤਾ ਨੇ ਆਪਣੀ ਹੱਡਬੀਤੀ ਪੁਲਿਸ ਨੂੰ ਵੀ ਦੱਸੀ ਹੈ। ਹੁਣ ਇਸ ਕਥਿਤ ਸਿਆਸੀ ਦਬਾਅ ਹੇਠ ਪੁਲਿਸ ਨੇ ਜਿਹੜਾ ਸਿਟੀ ਗੁਰਦਾਸਪੁਰ ਨੇ ਝੂਠੀ ਕਹਾਣੀ ਘੜ ਕੇ ਧਾਰਾ 302, 201 ਅਤੇ 34 IPC ਤਹਿਤ 12 ਦਸੰਬਰ 2011 ਨੂੰ ਝੂਠੀ FIR number 2017 ਦਰਜ ਕਰ ਦਿੱਤੀ। ਇਹ ਸ਼ਿਕਾਇਤਕਰਤਾ ਮਨੋਜ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਨੇ ਉਦੋਂ ਭੂਮਿਕਾ ਸਹੀ ਨਹੀਂ ਨਿਭਾਈ, ਸਾਨੂੰ ਫਸਾਇਆ ਜਾ ਰਿਹਾ ਸੀ ਤੇ ਉਸ ਟਰੈਪ ਦੇ ਵਿੱਚ ਲਿਆ ਜਾ ਰਿਹਾ ਸੀ ਔਰ ਝੂਠੀ FIR ਦਰਜ ਕੀਤੀ ਗਈ। ਉਸੇ ਦਿਨ ਦੁਪਹਿਰ 2 ਵਜੇ ASI Joginder Singh, SHO Joga Singh, inspector Yadwinder Singh ਤੇ DSP Garibdas ਤੇ DSP Ajinder Singh ਸਮੇਤ ਹੋਰ ਪੁਲਿਸ ਅਧਿਕਾਰੀਆਂ ਨੇ ਉਸ ਦੇ ਕੁਆਟਰ ਵਿੱਚ ਛਾਪਾ ਵੀ ਮਾਰਿਆ। ਸ਼ਿਕਾਇਤਕਰਤਾ ਮਨੋਜ ਤੇ ਉਸ ਦੇ ਹੋਰ ਪਰਿਵਾਰਕ ਮੈਂਬਰਾਂ ਨੂੰ ਹਿਰਾਸਤ ਵਿੱਚ ਉਹ ਲੈ ਲਿਆ ਜਾਂਦਾ ਹੈ। ਉਪਰੋਕਤ ਪੁਲਿਸ ਪਾਰਟੀ ਦੇ ਅਧਿਕਾਰੀਆਂ ਨੇ ਸ਼ਿਕਾਇਤਕਰਤਾ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਵੱਖ-ਵੱਖ ਥਾਣਿਆਂ ਵਿੱਚ 10 ਦਿਨਾਂ ਤੱਕ ਨਜਾਇਜ਼ ਹੀ ਹਿਰਾਸਤ ਵਿੱਚ ਰੱਖਿਆ ਤੇ ਸ਼ਿਕਾਇਤਕਰਤਾ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਔਰਤ ਦੇ ਕਤਲ ਦਾ ਇਕਬਾਲ ਕਰਨ ਲਈ ਤਸੀਹੇ ਦਿੱਤੇ ਗਏ। ਇਹ ਮਨੋਜ ਕੁਮਾਰ ਦੱਸਦਾ ਹੈ ਕਿ ਸਾਨੂੰ ਮਨਵਾਉਣ ਦੇ ਲਈ ਕਿ ਉਹ ਕਤਲ ਅਸੀਂ ਹੀ ਕੀਤਾ ਹੈ, ਵਾਰ-ਵਾਰ ਤਸੀਹੇ ਦਿੱਤੇ ਗਏ, ਸਾਨੂੰ ਪਰੇਸ਼ਾਨ ਕੀਤਾ ਗਿਆ, ਸਾਨੂੰ ਹਿਰਾਸਤ ਵਿੱਚ ਰੱਖਿਆ ਗਿਆ, ਜਿਹੜੀ ਕਿ ਨਜਾਇਜ਼ ਹਿਰਾਸਤ ਸੀ। ਉਸ ਦੀ ਪੁੱਛਗਿੱਛ ਦੌਰਾਨ ਵੀ ਪੁਲਿਸ ਪਾਰਟੀ ਨੇ ਸ਼ਿਕਾਇਤਕਰਤਾ ਨੂੰ ਅੰਦਰੂਨੀ ਸੱਟਾਂ ਮਾਰੀਆਂ। ਸ਼ਿਕਾਇਤਕਰਤਾ ਮਨੋਜ ਕੁਮਾਰ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਵੱਲੋਂ ਗੈਰ ਕਾਨੂੰਨੀ ਹਿਰਾਸਤ ਵਿੱਚ ਰੱਖੇ ਜਾਣ ਦੇ ਸਦਮੇ ਕਾਰਨ ਹੀ ਮੇਰੇ ਮਾਤਾ-ਪਿਤਾ ਤੇ ਇੱਕ ਹੋਰ ਪਰਿਵਾਰਕ ਮੈਂਬਰ ਦੀ ਮੌਤ ਵੀ ਹੋ ਚੁੱਕੀ ਹੈ। ਬਾਅਦ ਵਿੱਚ ਸ਼ਿਕਾਇਤਕਰਤਾ ਵੱਲੋਂ ਆਪਣੇ ਸਹੁਰੇ ਪਰਿਵਾਰ ਦੀ ਸਾਜ਼ਿਸ਼ ਦਾ ਪਰਦਾਫਾਸ਼ ਵੀ ਕੀਤਾ ਜਾਂਦਾ ਹੈ ਤੇ ਹਾਈ ਕੋਰਟ ਦੀ ਸ਼ਰਨ ਵੀ ਲਈ ਗਈ, ਜਿਸ ਉਪਰੰਤ ਸ਼ਿਕਾਇਤਕਰਤਾ ਦੇ ਖਿਲਾਫ ਝੂਠੀ ਸਾਜ਼ਿਸ਼ ਕਰਨ ਅਤੇ ਇੱਕ ਔਰਤ ਦੇ ਕਤਲ ਦੇ ਦੋਸ਼ ਹੇਠ ਸ਼ਿਕਾਇਤਕਰਤਾ ਦੀ ਪਤਨੀ, ਉਸ ਦੇ ਸਹੁਰੇ, ਸਾਲੇ ਅਤੇ ਉਹਨਾਂ ਦੇ ਸਾਥੀਆਂ ਸਮੇਤ ਕੁੱਲ 8 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਵੀ ਹੁੰਦਾ ਹੈ, ਜਿਨ੍ਹਾਂ ਨੂੰ ਮਾਣਯੋਗ ਅਦਾਲਤ ਵੱਲੋਂ 9 ਮਾਰਚ 2017 ਨੂੰ ਉਮਰ ਕੈਦ ਦੀ ਸਜ਼ਾ ਵੀ ਦਿੱਤੀ ਜਾ ਚੁੱਕੀ ਹੈ। ਸਜ਼ਾ ਉਪਰੰਤ ਇਹਨਾਂ ਵਿੱਚੋਂ ਕੁਝ ਦੀ ਜ਼ਮਾਨਤ ਵੀ ਹੋਣ ਦੀ ਖਬਰ ਹੈ। ਦੂਜੇ ਪਾਸੇ ਹਾਈ ਕੋਰਟ ਦੇ ਦਖਲ ਤੋਂ ਬਾਅਦ ਜ਼ਿਲ੍ਹੇ ਦੀ ਇੱਕ ਅਦਾਲਤ ਵੱਲੋਂ ਤਤਕਾਲੀ ਪੁਲਿਸ ਅਧਿਕਾਰੀਆਂ, ਜਿਸ ਵਿੱਚ ADGP Ram Singh ਨੇ, IPS ਤਤਕਾਲੀ DIG Amritsar Kunwar Vijay Pratap, IPS Jaskirat Singh Chahal, SP Gurcharan Singh Goraya, DSP Ajinder Singh, DSP Garibdas, DSP Yadwinder Singh, SHO inspector Joga Singh ਤੇ ਨਾਲ ਹੀ ASI Jagdev Singh ਦੇ ਖਿਲਾਫ ਸ਼ਿਕਾਇਤਕਰਤਾ ਮਨੋਜ ਕੁਮਾਰ ਤੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਣ ਅਤੇ ਤਸੀਹੇ ਦੇਣ ਅਤੇ ਦਸਤਾਵੇਜ਼ਾਂ ਨਾਲ ਛੇੜਛਾੜ ਕਰਨ ਦੇ ਦੋਸ਼ਾਂ ਹੇਠ ਮਾਮਲੇ ਦੀ ਸੁਣਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜ਼ਿਲ੍ਹਾ ਅਦਾਲਤ ਵੱਲੋਂ ਨਿਯਮਾਂ ਤਹਿਤ ਪੁਲਿਸ ਅਧਿਕਾਰੀਆਂ ਨੂੰ ਪਹਿਲਾਂ ਪੇਸ਼ ਹੋਣ ਲਈ ਸੰਮਣ ਕੱਢੇ ਗਏ ਸਨ, ਜਿਨ੍ਹਾਂ ਵਿੱਚੋਂ ASI Jagdev Singh ਨੂੰ ਜ਼ਮਾਨਤ ਮਿਲ ਚੁੱਕੀ ਹੈ, ਜਦਕਿ ਤਤਕਾਲੀ DSP Garibdas ਵੱਲੋਂ ਵਕੀਲ ਰਾਹੀਂ ਆਤਮ ਸਮਰਪਣ ਅਤੇ ਜ਼ਮਾਨਤ ਲਈ ਅਰਜ਼ੀ ਦਾਖਲ ਕੀਤੀ ਗਈ ਸੀ, ਜਿਸ ਦੀ ਸੁਣਵਾਈ ਤੋਂ ਬਾਅਦ ਉਸ ਨੂੰ ਵੀ ਬੀਤੇ ਦਿਨ ਜ਼ਮਾਨਤ ਦੇ ਦਿੱਤੀ ਗਈ ਸੀ। ਇਸ ਤੋਂ ਇਲਾਵਾ ADGP Ram Singh, ਜਿਹੜੇ ਕਿ ਤਤਕਾਲੀ ਅਫਸਰ ਕੁੰਵਰ ਵਿਜੇ ਪ੍ਰਤਾਪ, ਜਿਹੜੇ ਮੌਜੂਦਾ aam aadmi party ਦੇ ਵਿਧਾਇਕ ਨੇ, ਗੁਰਚਰਨ ਸਿੰਘ, ਅਜਿੰਦਰ ਸਿੰਘ, ਇੰਸਪੈਕਟਰ ਜੋਗਾ ਸਿੰਘ, ਜਸਕੀਰਤ ਸਿੰਘ ਚਾਹਲ ਨੂੰ 7/9/2024 ਨੂੰ ਦੁਬਾਰਾ ਪੇਸ਼ ਹੋਣ ਲਈ ਸੰਮਣ ਜਾਰੀ ਕਰ ਦਿੱਤੇ ਗਏ ਸਨ, ਜਦਕਿ ਮਾਮਲੇ ਦੇ ਇੱਕ ਹੋਰ ਕਥਿਤ ਦੋਸ਼ੀ ASI Yadvinder Singh ਦੀ ਗ੍ਰਿਫਤਾਰੀ ਦੇ ਵਾਰੰਟ ਅਦਾਲਤ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਤਾਂ ਇਹ ਮਾਮਲਾ 12 ਸਾਲ ਪੁਰਾਣਾ ਸੀ। ਇੱਕ ਕਤਲ ਹੁੰਦਾ ਜਿਸ ਨੂੰ ਕਹਾਣੀ ਹੋਰ ਦਿੱਤੀ ਜਾਂਦੀ ਹੈ, ਇੱਕ ਲਾਸ਼ ਦੀ ਜਿਹੜੀ ਆ ਸਿਰ ਅੱਡ ਕਰ ਦਿੱਤਾ ਜਾਂਦਾ ਹੈ, ਧੜ ਅੱਡ ਕਰ ਦਿੱਤੀ ਜਾਂਦੀ ਹੈ ਤਾਂ ਕਿ ਪਤਾ ਨਾ ਲੱਗੇ ਉਹ ਲਾਸ਼ ਕਿਸ ਦੀ ਹੈ। ਪਰ ਉਸ ਦੇ ਵਿੱਚ ਜਿਹੜੇ ਸਾਜ਼ਿਸ਼ਕਰਤਾ ਸਨ, ਉਹ ਆਪਣੀ ਹੀ ਧੀ ਨੂੰ ਜਿਹੜਾ ਲਾਸ਼ ਦਿਖਾ ਰਿਹਾ ਸੀ, ਉਹੀ ਉਸ ਦਾ ਜਿਹੜਾ ਮਨੋਜ ਕੁਮਾਰ ਇਸ ਕੇਸ ਦਾ ਸ਼ਿਕਾਇਤਕਰਤਾ, ਜੋ ਸਾਰੀਆਂ ਹੱਡਬੀਤੀਆਂ ਦੱਸਦਾ ਪੁਲਿਸ ਨੂੰ, ਜਿਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਹਿਰਾਸਤ 'ਚ ਲਿਆ ਜਾਂਦਾ, ਉਸ ਨੂੰ ਵੀ ਹਿਰਾਸਤ 'ਚ ਲਿਆ ਜਾਂਦਾ ਜਿਸ ਨੂੰ ਉਸਨੇ ਨਜਾਇਜ਼ ਹਿਰਾਸਤ ਦੱਸਿਆ। ਹੁਣ ਆਪਣੇ ਇਨਸਾਫ ਦੀ ਉਹ ਲੜਾਈ ਲੜ ਰਿਹਾ ਹੈ, ਜਿਸ ਦੇ ਕਰਕੇ ਇੱਕ ਅਦਾਲਤ ਨੇ ਤਤਕਾਲੀ ਪੁਲਿਸ ਅਫਸਰਾਂ ਨੂੰ ਸੰਮਣ ਭੇਜੇ ਨੇ ਤੇ ਇੱਕ ਦੇ ਖਿਲਾਫ ਜਿਹੜੇ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਨੇ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸੰਮਣ ਭੇਜੇ ਜਾਣ ਤੋਂ ਬਾਅਦ ਉਹਨਾਂ ਦੀ ਪੇਸ਼ੀ ਹੋਣੀ ਹੈ, ਇਸ ਦੇ ਵਿੱਚ ਜਿਹੜੇ ਤਾਂ ਬੇਕਸੂਰ ਉਸ ਵਕਤ ਪੁਲਿਸ ਅਫਸਰ ਹੋਣਗੇ, ਉਹਨਾਂ ਨੂੰ ਤਾਂ ਅਦਾਲਤ ਨੇ ਕੁਝ ਨਹੀਂ ਕਹਿਣਾ, ਪਰ ਜਿਨ੍ਹਾਂ ਦੇ ਖਿਲਾਫ ਅਜੇ ਵੀ ਕੋਈ ਨਾ ਕੋਈ ਸਬੂਤ ਮਿਲ ਗਿਆ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਫਿਲਹਾਲ ਇਹ ਰਿਪੋਰਟ ਆ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਏਗਾ ਇਸ ਕੇਸ ਦੇ ਬਾਰੇ ਤਾਂ ਉਸ ਦੇ ਬਾਰੇ ਵੀ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਦਰਅਸਲ ਅਜਿਹਾ ਮਾਮਲਾ ਕੋਈ ਇੱਕ ਨਹੀਂ ਹੈ, ਹੋਰ ਬਹੁਤ ਅਜਿਹੇ ਅਣਗਿਣਤ ਮਾਮਲੇ ਨੇ ਜਿਹੜੇ ਸਾਲਾਂ ਬੱਧੀ ਕਾਗਜ਼ਾਂ ਦਾ ਰਿਕਾਰਡ ਦਾ ਤਾਂ ਹਿੱਸਾ ਬਣੇ ਹੋਏ ਨੇ, ਪਰ ਕਿਸੇ ਤਣ ਪੱਤਨ ਨਹੀਂ ਲੱਗੇ, ਅਦਾਲਤਾਂ ਦੇ ਵਿੱਚ ਲਗਾਤਾਰ ਸੁਣਵਾਈ ਦੇ ਅਧੀਨ ਚੱਲ ਰਹੇ।